ਹਰਿਆਣਾ ਦੇ ਵੱਲ ਪਾਖੜਾ ਨਹਿਰ ਦਾ ਬਕਾਇਆ 113 ਕਰੋੜ ਰੁਪਏ ਖੜਾ ਹੈ ਪੰਜਾਬ ਦੇ ਜਲ ਸਰੋਤ ਵਿਭਾਗ ਨੇ ਜਦੋਂ ਆਡਿਟ ਕਰਵਾਇਆ ਤਾਂ ਕਈ ਵੱਡੇ ਖੁਲਾਸੇ ਹੋਏ ਨੇ ਇਹ ਪੈਸਾ ਹਰਿਆਣਾ ਨੇ ਸਾਲ 2015-16 ਤੋਂ ਦੇਣਾ ਬੰਦ ਕਰ ਦਿੱਤਾ ਸੀਗਾ ਜਿਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਇਸ ਉੱਤੇ ਨਜ਼ਰ ਜੋ ਹੈ ਉਹ ਨਹੀਂ ਮਾਰੀ ਜਦੋਂ ਹੁਣ ਆਡਿਟ ਕਰਾਇਆ ਗਿਆ ਤਾਂ ਇਸ ਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ ਦਸਲ ਇਹ ਪੈਸਾ ਜੋ ਹੁੰਦਾ ਹੈ ਇਹ ਪਾਖੜਾ ਨਹਿਰ ਦੇ ਰੱਖ-ਰਖਾ ਦੇ ਲਈ ਆਪਰੇਸ਼ਨ ਵਾਸਤੇ ਹੁੰਦਾ ਹੈ ਪਰ ਹਰਿਆਣਾ ਪਹਿਲਾਂ ਇਹ ਪੈਸਾ ਦਿੰਦਾ ਰਿਹਾ ਪਰ ਇਸ ਤੋਂ ਬਾਅਦ ਹਰਿਆਣਾ ਨੇ ਇਹ ਪੈਸਾ ਦੇਣਾ ਬੰਦ ਕਰ ਦਿੱਤਾ ਸਾਲ 2015-16 ਤੋਂ ਬਾਅਦ ਪੰਜਾਬ ਨੂੰ ਇਹ ਪੈਸਾ ਦੇਣਾ ਬੰਦ ਕਰ ਦਿੱਤਾ ਹੁਣ ਪੰਜਾਬ ਸਰਕਾਰ ਨੇ ਹਰਿਆਣਾ ਸਰਕਾਰ ਨੂੰ ਮੋਟਾ ਬਿੱਲ ਭੇਜ ਦਿੱਤਾ ਤਾਂ ਪੰਜਾਬ ਸਰਕਾਰ ਨੇ ਪਾਖੜਾ ਨਹਿਰ ਦੇ ਆਪਰੇਸ਼ਨ ਅਤੇ ਰੱਖ-ਰਖਾਅ ਦੇ ਬਕਾਏ ਦਾ ਕਰੀਬ 113 ਕਰੋੜ ਰੁਪਏ ਦਾ ਬਿੱਲ ਹਰਿਆਣਾ ਨੂੰ ਭੇਜ ਦਿੱਤਾ ਜਦੋਂ ਜਲ ਸਰੋਤ ਵਿਭਾਗ ਪੰਜਾਬ ਦੇ ਵੱਲੋਂ ਅੰਦਰੂਨੀ ਆਡਿਟ ਕਰਵਾਇਆ ਗਿਆ ਤਾਂ ਹੈਰਾਨੀ ਭਰੇ ਤੱਥ ਸਾਹਮਣੇ ਆਏ ਆਡਿਟ ਰਿਪੋਰਟ ਦੇ ਵਿੱਚ ਪਤਾ ਲੱਗਿਆ ਹੈ ਕਿ ਹਰਿਆਣਾ ਸਰਕਾਰ ਨੇ ਪਾਖੜਾ ਨਹਿਰ ਦੇ ਆਪਰੇਸ਼ਨ ਤੇ ਰੱਖ ਰਖਾ ਦਾ ਪੈਸਾ ਸਾਲ 2015-16 ਤੋਂ ਬਾਅਦ ਪੰਜਾਬ ਨੂੰ ਦੇਣਾ ਹੀ ਬੰਦ ਕਰ ਦਿੱਤਾ ਕਿਸੇ ਵੀ ਸਰਕਾਰ ਨੇ ਇਸ ਪਾਸੇ ਨਜ਼ਰ ਤੱਕ ਨਹੀਂ ਮਾਰੀ ਪੰਜਾਬ ਦੇ ਜਲ ਸੋਤ ਵਿਭਾਗ ਨੇ ਹੁਣ ਹਰਿਆਣਾ ਦੇ ਸਿੰਚਾਈ ਵਿਭਾਗ ਦੇ ਵਧੀਕ ਮੁਖ ਸਕੱਤਰ ਨੂੰ ਪੱਤਰ ਲਿਖ ਕੇ 113.2 4 ਕਰੋੜ ਦੇ ਬਕਾਇਦੇ ਦੀ ਅਦਾਇਗੀ ਕਰਨ ਦੇ ਲਈ ਆਖ ਦਿੱਤਾ ਮਤਲਬ 13 ਕਰੋੜ ਤੋਂ ਵੀ ਵੱਧ ਦੀ ਇਹ ਰਕਮ ਹੈ ਇਸ ਦੇ ਵਿੱਚ ਪਾਖੜਾ ਮੇਨ ਲਾਈਨ ਕਨਾਲ ਡਿਵੀਜ਼ਨ ਪਟਿਆਲਾ ਦੀ 103. 9.2 ਕਰੋੜ ਦੀ ਰਾਸ਼ੀ ਬਕਾਇਆ ਨਿਕਲੀ ਹੈ ਜਦ ਕਿ ਮਾਨਸਾ ਕਨਾਲ ਡਿਵੀਜ਼ਨ ਜਵਾਰਕੇ ਦੀ 9.32 ਕਰੋੜ ਦੀ ਰਾਸ਼ੀ ਹਰਿਆਣਾ ਦੇ ਵੱਲ ਬਕਾਇਆ ਖੜੀ ਹੋਈ ਹੈ ਹਰਿਆਣਾ ਸਰਕਾਰ ਨੇ ਇਸ ਰਾਸ਼ੀ ਦੀ ਪਰਪਾਈ ਕਰਨ ਦੀ ਕਦੇ ਕੋਈ ਲੋੜ ਹੀ ਨਹੀਂ ਸਮਝੀ